ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਬਠਿੰਡਾ ਦੇ ਪ੍ਰਤਾਪ ਨਗਰ 'ਚ ਖੜ੍ਹੇ ਹਾਂ ਤੇ ਇੱਥੇ ਅੱਜ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਤਾਂ ਇਹ ਖੂਨਦਾਨ ਕੈਂਪ ਇਸ ਬਿਟੀਆ ਦੇ ਬੇਟੀ ਦੇ ਜਨਮ ਦਿਨ ਤੇ ਲਗਾਇਆ ਗਿਆ। ਹਰ ਸਾਲ ਹੀ ਲਗਾਇਆ ਜਾਂਦਾ। ਉੱਪਰ ਲਿਖਿਆ ਵੀ ਹੈ, ਕਾਜਲ ਬਾਂਸਲ ਦੇ ਜਨਮ ਦਿਨ ਤੇ ਰਕਤਦਾਨ ਕੈਂਪ, 15 ਅਗਸਤ ਵੀਰਵਾਰ, ਪ੍ਰਤਾਪ ਨਗਰ, ਇਸ ਜਗ੍ਹਾ ਤੇ ਇਹ ਕੈਂਪ ਲਗਾਇਆ ਗਿਆ। ਇਹ ਜਿਹੜਾ ਕੈਂਪ ਹੈ ਖੂਨਦਾਨ, ਹਰ ਸਾਲ ਹੀ ਇਸ ਬੇਟੀ ਕਾਜਲ ਦੇ ਜਨਮ ਤੇ ਲਗਾਇਆ ਜਾਂਦਾ। ਤੇ ਇਹ ਬੇਟੀ ਹੈ ਬਠਿੰਡਾ ਦੀ ਬਲੱਡ ਮਸ਼ੀਨ ਵੀਰੂ ਬਾਂਸਲ ਜੀ। ਜੀ, ਬਠਿੰਡਾ ਦੀ ਬਲੱਡ ਮਸ਼ੀਨ ਇਹਨਾਂ ਨੂੰ ਕਹਾਂਗੇ, ਕਿਉਂਕਿ ਇਹ ਬਠਿੰਡਾ ਦੇ ਵਿੱਚ ਜਿੱਥੇ ਵੀ ਕਿਤੇ ਬਲੱਡ ਦੀ ਲੋੜ ਹੁੰਦੀ ਹੈ, ਖੂਨ ਦੀ ਲੋੜ ਹੁੰਦੀ ਹੈ, ਤਾਂ ਇਹਨਾਂ ਨੂੰ ਕਦੇ ਵੀ ਯਾਦ ਕਰ ਲਓ, ਵੀਰੂ ਬਾਂਸਲ ਜੀ। ਬਠਿੰਡਾ ਦੇ ਵਿੱਚ ਜਿਹੜਾ ਵੀ ਬਲੱਡ ਦੀ ਪੂਰਤੀ ਹੁੰਦੀ ਹੈ, ਕੋਈ ਐਕਸੀਡੈਂਟ ਹੋਏ ਜਾਂ ਕੋਈ ਕਿਤੇ ਲੋੜ ਪੈ ਜੇ ਕਦੇ ਵੀ, ਤਾਂ ਖੂਨ ਦਾ ਇੰਤਜ਼ਾਮ ਜਿਹੜਾ ਹੈਗਾ ਮਰੀਜ਼ ਦੇ ਘਰ ਦੇ ਵਾਸਤੇ ਇਹ ਕਰ ਦਿੰਦੇ ਨੇ। ਤੇ ਬਲੱਡ ਕੈਂਪ ਬਹੁਤ ਸਾਰੇ ਲਗਾ ਚੁੱਕੇ ਆ। ਅੱਜ ਜਨਮ ਦਿਨ ਤੇ ਲਗਾਇਆ ਹੈ, ਤਾਂ ਹੋਰ ਵੀ ਕੈਂਪ ਲਗਾਉਂਦੇ ਰਹਿੰਦੇ ਨੇ ਇਹ। ਤਾਂ ਜ਼ਰੂਰਤ ਦੇ ਸਮੇਂ ਕਦੇ ਕਿਸੇ ਨੂੰ ਲੋੜ ਪੈ ਜੇ, ਉਦੋਂ ਵੀ ਇਹ ਬਲੱਡ ਦੇਣ ਤੋਂ ਪਿੱਛੇ ਨਹੀਂ ਹਟਦੇ। ਬੇਟੀ ਕਾਜਲ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੇ ਵੀਰੂ ਬਾਂਸਲ ਜੀ, ਉਹਨਾਂ ਦੇ ਪਿਤਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੂ ਜੀ, ਗੱਲਾਂ ਵੀ ਕਰ ਲਈ। ਪਹਿਲਾਂ ਉਹਨਾਂ ਨੂੰ ਬੇਟੀ ਦੇ ਜਨਮ ਦਿਨ ਤੇ 15 ਅਗਸਤ ਦੀਆਂ ਆਪਣੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਮੇਰੇ ਮੀਡੀਆ ਭਾਈਆਂ ਨੂੰ ਜਨਮ ਦਿਨ ਦੀਆਂ ਤੇ ਆਪਣਾ 15 ਅਗਸਤ ਦੀਆਂ ਬਹੁਤ ਬਹੁਤ ਮੁਬਾਰਕਬਾਦ।
ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਦੇਖ ਕੇ ਤੁਸੀਂ ਇੱਕ ਬੇਟੀ ਦੇ ਜਨਮ ਦਿਨ ਤੇ ਇੱਕ ਵਧੀਆ ਉਪਰਾਲਾ ਕਰਦੇ ਹੋ ਲੋਕਾਂ ਦੇ, ਕਿਸੇ ਨੂੰ ਜੀਣ ਦਾ, ਜਿਵੇਂ ਤੁਹਾਡੀ ਬੇਟੀ ਦਾ ਜਨਮ ਦਿਨ ਹੈ ਤੇ ਕਿਸੇ ਜੀਣ ਦਾ ਸਬੱਬ ਤੁਸੀਂ ਬਣਦੇ ਹੋ।
ਹਾਂ, ਮੈਂ ਨਹੀਂ, ਇਹ ਭੋਲੇ ਬਾਬੇ ਦੀ ਕਿਰਪਾ, ਕਿਉਂਕਿ ਆਪਾਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੇ, ਇਹ ਇੱਕ ਦੂਜੇ ਦੇ ਸਾਥ ਨਾਲ ਹੀ ਹੈ। ਜਿਹੜੇ ਕਿ ਆਪਣਾ ਸਮਾਜਿਕ ਕੰਮਾਂ ਲਈ ਸਮਾਜ ਹੀ ਅੱਗੇ ਆਉਂਦਾ ਤੇ ਉਹ ਸਾਥ ਦਿੰਦਾ। ਮੇਰੇ ਯਾਰ ਦੋਸਤ ਹੋ ਗਏ, ਹੋਰ ਲੋਕ ਹੋ ਗਏ, ਉਹ ਜਿਹੜੇ ਕਿ ਅੱਗੇ ਆਉਂਦੇ ਆ, ਮੇਰਾ ਹੌਸਲਾ ਵਧਾਉਂਦੇ ਆ, ਤਾਂਹੀਓ ਮੈਂ ਖੂਨਦਾਨ ਕੈਂਪ ਦਾ ਆਯੋਜਨ ਕਰ ਸਕਦਾ, ਕਿਉਂਕਿ ਇਕੱਲਾ ਬੰਦਾ ਚਾਹ ਕੇ ਕੁਝ ਨਹੀਂ ਕਰ ਸਕਦਾ। ਤੇ ਇਸ ਕਰਕੇ ਮੈਂ ਕਹਿੰਦਾ ਵੀ ਆਓ ਆਪਾਂ ਸਾਰੇ ਮਿਲ ਕੇ ਖੂਨਦਾਨ ਦੀ ਲਹਿਰ ਨੂੰ ਘਰ ਘਰ ਲੈ ਕੇ ਜਾਈਏ, ਕਿ ਗੰਭੀਰ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਇਸ ਕਰਕੇ ਹਰੇਕ ਮਨੁੱਖ ਨੂੰ, ਜਿਹਦੀ ਉਮਰ 18 ਸਾਲ ਤੋਂ 65 ਸਾਲ ਤੱਕ ਹੈ, ਤੰਦਰੁਸਤ ਵਿਅਕਤੀ ਹੈ, ਉਹਨੂੰ ਖੂਨਦਾਨ ਕਰਨਾ ਚਾਹੀਦਾ। ਇਹ ਤੁਹਾਡੇ ਦੁਆਰਾ ਦਿੱਤਾ ਗਿਆ ਖੂਨਦਾਨ ਥੈਲੇਸੀਮੀਆ ਬੱਚੇ, cancer patient, accident case, delivery case, dialysis case, ਹੋਰ ਨਾ ਯਾਨੀ ਕਿੰਨੇ ਕੇਸਾਂ 'ਚ ਜ਼ਰੂਰਤ ਪੈਣ ਤੇ ਲਗਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ, ਜਿਹੜੇ ਥੈਲੇਸੀਮੀਆ ਬੱਚੇ ਹੁੰਦੇ ਆ, ਉਹਨੂੰ 10 ਤੋਂ 12 ਦਿਨਾਂ ਦਾ ਬਾਅਦ ਬਲੱਡ ਲੱਗਦਾ। ਇਹਦੀ ਪੂਰਤੀ ਤਾਂਹੀਓ ਸਕਦੇ ਆਪਾਂ ਦਾਨ ਕਰਨ ਲਈ ਅੱਗੇ ਆਵਾਂਗੇ ਤੇ ਵੱਧ ਤੋਂ ਵੱਧ ਕੈਂਪਾਂ ਦਾ ਆਯੋਜਨ ਕਰਾਂਗੇ। ਡਰ ਹੁੰਦਾ ਸੀ, ਹੁਣ ਡਰ ਨਿਕਲ ਚੁੱਕਿਆ। ਅਸੀਂ ਕਹਿ ਸਕਦੇ ਹਾਂ ਬਠਿੰਡੇ ਵਾਸੀਆਂ ਤੇ ਸਾਨੂੰ ਮਾਣ ਆ, ਬਠਿੰਡਾ ਇੱਕ ਨੰਬਰ ਤੇ ਖੂਨਦਾਨੀਆਂ ਦੇ ਨਾਮ ਤੇ ਜਾਣਿਆ ਜਾਂਦਾ ਹੈ।
ਬਿਲਕੁਲ ਜੀ, ਇਹਦੇ ਵਿੱਚ ਤੁਹਾਡੇ ਵਰਗੇ ਸਮਾਜ ਸੇਵੀਆਂ ਦਾ ਬਹੁਤ ਯੋਗਦਾਨ ਹੈ ਵੀ ਲੋਕ ਅਵੇਅਰ ਹੋਏ ਨੇ।
ਸਾਡਾ ਵੀ ਤੇ ਮੀਡੀਆ ਦਾ ਵੀ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਜਿਹੜਾ ਮੀਡੀਆ ਦਿਖਾਉਂਦਾ, ਉਸ ਨਾਲ ਲੋਕ ਬਹੁਤ ਅਵੇਅਰ।
ਜਿਹੜੇ ਕਿ ਇਸ ਖੂਨਦਾਨ ਦੀ ਲਹਿਰ ਨੂੰ ਘਰ ਘਰ ਪਹੁੰਚਾਉਣ 'ਚ ਸਾਡਾ ਸਾਥ ਦਿੰਦੇ ਆ।
ਬਿਲਕੁਲ ਜੀ, ਕੈਂਪ ਦੇ ਆਯੋਜਨ ਕਰਨ ਵਾਲੇ ਨਾ ਕਰੀਏ ਸਾਨੂੰ ਕੋਈ ਬਿਮਾਰੀ ਨਾ ਲੱਗ ਜੇ, ਸਾਡਾ ਕੋਈ ਕਮਜ਼ੋਰੀ ਨਾ ਆ ਜੇ, ਪਰ ਜਿਹੜੇ ਵੀਰੂ ਬਾਂਸਲ ਵਰਗੇ ਸਮਾਜ ਸੇਵੀ ਆ, ਇਹਨਾਂ ਨੇ ਇਸ ਚੀਜ਼ ਦੀ ਅਵੇਅਰਨੈਸ ਬੇਟੀ ਦਾ, ਤਾਂ ਇਸ ਮੌਕੇ ਤੇ ਉਹਨਾਂ ਨੇ ਬਲੱਡ ਕੈਂਪ ਦਾ ਆਯੋਜਨ ਕੀਤਾ। ਜਿਹੜਾ ਖੂਨ ਬਲੱਡ ਡੋਨੇਟ ਕੀਤਾ ਹੈ ਲੋਕਾਂ ਵੱਲੋਂ, ਇਹ ਕਿਸੇ ਜ਼ਰੂਰਤਮੰਦ ਨੂੰ ਲੱਗੂਗਾ ਤੇ ਇਸ ਬੇਟੀ ਨੂੰ ਲੱਖਾਂ ਅਸੀਸਾਂ ਮਿਲਣਗੀਆਂ। ਤੇ ਵਧੀਆ ਉਪਰਾਲਾ, ਅਸੀਂ ਬਹੁਤ ਤਾਰੀਫ ਕਰਦੇ ਹਾਂ, ਪ੍ਰਸ਼ੰਸਾ ਕਰਦੇ ਹਾਂ ਵੀਰੂ ਬਾਂਸਲ ਜੀ ਇਸ ਇਨੀਸ਼ੀਏਟਿਵ ਦੀ। ਤੇ ਅੰਦਰ ਆ ਰਿਹਾ ਉਹ ਕਿੱਥੇ? ਕਾਜਲ ਬੇਟੀ ਕਿੱਥੇ ਹੈ? ਚਲੋ ਕੋਈ ਤਾਂ ਅਸੀਂ ਕਹਿੰਦੇ ਕਿ ਕਾਜਲ ਬੇਟੀ ਦੀ ਉਮਰ ਬਹੁਤ ਲੰਬੀ ਹੋਵੇ, ਸਾਡੇ ਵੱਲੋਂ ਵੀ ਬਹੁਤ ਅਸੀਸਾਂ ਨੇ। ਤੇ ਤੁਸੀਂ ਵੀ ਮੌਕੇ ਟਾਈਮ ਟਾਈਮ ਤੇ ਆਪਣਾ ਖੂਨਦਾਨ ਕਰਦੇ ਰਹੋ ਤਾਂ ਕਿ ਕਿਸੇ ਦੀ ਕੀਮਤੀ ਜਾਨ ਬਚ ਸਕੇ, ਖੂਨ ਦੀ ਕਮੀ ਕਰਕੇ ਕਿਸੇ ਦੀ ਜਾਨ ਨਾ ਜਾਵੇ। ਤਾਂ ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ। ਸਾਰਿਆਂ ਨੂੰ 15 ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ। Thank you.